ਜੀ ਕਿਸਾਨ ਭਰਾਵੋ, ਅੱਜ ਆਪਾਂ ਆਏ ਆ ਬਠਿੰਡੇ ਕੋਲੇ ਭੁੱਚੋ ਮੰਡੀ ਮੇਲੇ ਤੇ। ਤੁਹਾਨੂੰ ਦਿਖਾਉਣੇ ਆ ਬਠਿੰਡੇ ਦਾ ਮੇਲਾ। ਇਹ ਮੇਲਾ ਰੋਡ ਤੇ ਹੀ ਆ ਬਾਈ ਜੀ, ਜਮਾ ਹਨਾ, ਮੇਨ ਰੋਡ ਤੇ ਆ ਬਠਿੰਡੇ ਵਾਲੇ ਤੇ। ਆ ਜਾਓ, ਕੱਲ ਨੂੰ ਵੀ ਇਹ ਮੇਲਾ ਇਦਾਂ ਹੀ ਜਾਰੀ ਰਹੂਗਾ। ਆਜੋ ਆਪਾਂ ਕਰਦੇ ਆ ਐਂਟਰੀ ਕਿਸਾਨ ਮੇਲੇ ਦੇ ਅੰਦਰ।
ਇਹ ਆ ਬਾਈ ਪੂਰਾ ਬਠਿੰਡੇ ਮੇਲੇ ਦਾ ਜਿਹੜਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ। ਹਰੇਕ ਮਸ਼ੀਨਰੀ ਆਈ ਹੈ ਇੱਥੇ, ਹਰੇਕ ਤਰ੍ਹਾਂ ਦੇ। ਆਹ ਬੂਮਰ ਦੇਖ ਲਓ ਤੁਸੀਂ ਖੜਾ ਹੈਗਾ, ਇਹਦੀ ਆਪਾਂ ਵੀਡੀਓ ਵੀ ਪਾ ਦਾਂਗੇ ਸਪੈਸ਼ਲ। ਮੌੜ ਵਾਲਿਆਂ ਦਾ, ਮਾਸਟਰਮਾਈਂਡ ਵਾਲਿਆਂ ਦਾ, ਬਾਈਆਂ ਦਾ ਬੂਮਰ ਆ ਇਹ। ਤੇ ਹੋਰ ਵੀ ਬਹੁਤ ਤਰ੍ਹਾਂ ਦੀ ਮਸ਼ੀਨਰੀ ਆਈ ਹੈ ਤੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਅਗਲੀ 'ਚ ਦਿਖਾਵਾਂਗੇ ਸਾਰੀ ਜਾਣਕਾਰੀ। ਇਹ ਮੇਲਾ ਇਹੀ ਤਰੀਕਾਂ ਦੇ ਵਿੱਚ ਅਗਲੇ ਸਾਲ ਵੀ ਲੱਗੂਗਾ। ਬਾਕੀ ਇਸ ਤੋਂ ਬਾਅਦ ਜਿਹੜੇ ਹੋਰ ਨਵੇਂ ਮੇਲੇ ਆਉਣਗੇ, ਆਪਾਂ ਉਹਨਾਂ ਦੀ ਵੀ ਜਾਣਕਾਰੀ ਤੁਹਾਨੂੰ ਦੇਵਾਂਗੇ ਵੀਡੀਓ 'ਚ। ਮੇਲੇ ਹੁਣ ਸ਼ੁਰੂ ਹੋ ਚੁੱਕੇ ਨੇ ਲਗਾਤਾਰ। ਇਹ ਆ ਬਠਿੰਡੇ ਦਾ ਮੇਲਾ, ਭੁੱਚੋ ਮੰਡੀ ਲੱਗਦਾ ਜਿਹੜਾ, ਰੋਡ ਦੇ ਉੱਪਰ ਹੀ ਲੱਗਦਾ ਇਹ। ਦੇਖ ਸਕਦੇ ਹੋ ਤੁਸੀਂ ਪੂਰਾ ਇਕੱਠ ਆ ਮੇਲੇ 'ਚ। ਗਰਮੀ ਹੋਣ ਤੇ ਵੀ ਕਿਸਾਨ ਭਰਾ ਬਹੁਤ ਵੱਡੀ ਮਾਤਰਾ ਦੇ ਵਿੱਚ ਪਹੁੰਚੇ ਨੇ ਇੱਥੇ। ਗਰਮੀ ਵੀ ਬਹੁਤ ਸੀ ਅੱਜ। ਇੱਧਰ ਆ ਪ੍ਰੀਤ ਵਾਲੇ ਵੀ ਸੀਗੇ ਵਿੱਚ, ਉੱਧਰ ਉੱਤੇ ਕਰਤਾਰ ਵਾਲੇ ਨੇਗੇ।
ਵਧੀਆ ਜੀ, ਵਧੀਆ ਬਾਈ।
ਵੀਰੇ, ਆਪਣਾ ਇਹ ਮਾਸਟਰਮਾਈਂਡ ਦਾ ਜਿਹੜਾ ਬੂਮਰ ਹੈ, ਇਹਦੇ ਬਾਰੇ ਮਾੜੀ ਜਾਣਕਾਰੀ ਦਿਓ ਵੀ।
ਇਹ ਬਾਈ ਜੀ ਆਪਣਾ self propelled ground high clearance 4x4 boom sprayer ਹੈ ਜੀ ਇਹ। ਇਹ ਆਪਣੇ ਜਿਹੜੇ ਇੱਕੋ ਲਾਈਨ 'ਚ ਟਾਇਰ ਇਹਦੇ ਕੱਟਦੇ ਆ ਬਾਈ ਜੀ, ਚਾਰੇ ਟਾਇਰ ਜਿਹੜੇ ਮੂਹਰਲੇ ਟਾਇਰ ਜਿਹੜੀ ਲਾਈਨ 'ਚ ਜਾਣਗੇ, ਪਿਛਲੇ ਟਾਇਰ ਵੀ ਉਸ ਲਾਈਨ 'ਚ ਜਾਣਗੇ ਬਾਈ। 700 ਲੀਟਰ ਦੀ ਇਹਦੇ ਤੇ ਟੈਂਕੀ ਲੱਗੀ ਆ, ਠੀਕ ਆ ਬਾਈ। ਕਿਰਲੋਸਕਰ ਦਾ ਨਵਾਂ ਇੰਜਣ ਹੈ ਇਹ 'ਚ, ਪੇਟੀ ਬੰਦ ਇੰਜਣ ਲਾਉਣੇ ਆ ਕਿਰਲੋਸਕਰ ਦਾ ਆਪਾਂ। 55 ਫੁੱਟ ਏਰੀਆ ਕਵਰ ਕਰਦਾ ਇਹ ਸਪਰੇਅ ਨਾਲ ਵੀਰੇ, ਤੇ 55 ਫੁੱਟ ਹੀ ਪਿੱਛੇ ਖਾਦ ਨਾਲ ਕਵਰ ਕਰਦਾ।
ਅੱਛਾ, ਡਬਲ ਕੰਮ ਕਰਦੇ ਨੇ।
ਹਾਂ, ਡਬਲ ਕੰਮ ਵੀ ਕਰਦਾ। ਦੋਨੇ ਚੀਜ਼ਾਂ ਇੱਕੇ ਟਾਈਮ ਵੀ ਆਪਾਂ ਚਲਾ ਸਕਦੇ ਹਾਂ। ਜੇ ਆਪਾਂ ਖਾਦ ਤੇ ਸਪਰੇਅ ਇਕੱਠੀ ਕਰਨੀ ਆ ਤਾਂ ਆਪਾਂ ਇਕੱਠੀ ਵੀ ਕਰ ਸਕਦੇ ਆ। ਵੈਸੇ ਉਹ ਜ਼ਿਆਦਾਤਰ ਨਹੀਂ ਹੁੰਦੀ, ਇੱਕ ਅੱਧੀ ਵਾਰੀ ਹੁੰਦੀ ਆ ਵੀ ਆਪਾਂ ਜਿਹੜੀ ਪਾਉਣੀ ਪੈਂਦੀ ਆ ਆਪਾਂ। HP ਦਾ 45 HP ਦਾ ਇੰਜਣ ਆ ਬਾਈ ਇਹ 'ਚ, ਕਿਰਲੋਸਕਰ ਦਾ ਨਵਾਂ ਪੇਟੀ ਬੰਦ, ਠੀਕ ਆ ਬਾਈ। ਬਾਕੀ ਇਹ ਆਪਣਾ ਖਾਦ ਵਾਲਾ ਅਪ ਡਾਊਨ ਹੁੰਦਾਗਾ।
ਖਾਦ ਬਾਈ ਕਿੰਨੀ ਪਾ ਸਕਦੇ ਆ?
ਖਾਦ ਇਹ 'ਚ 7 ਬੈਗ ਪੈਂਦੇ ਆ ਬਾਈ ਟੈਂਕੀ 'ਚ, ਤੇ ਏਰੀਆ ਆਪਣਾ 55 ਫੁੱਟ ਕਵਰ ਕਰਦਾਗਾ।
55 ਫੁੱਟ ਲੈਂਦੇ ਸਪਰੇ?
ਹਾਂਜੀ, ਬਰਮਾ ਨਾਲ ਲੱਗਿਆ ਜੀ। ਸਪਰੇਅ ਵੀ 55 ਜੀ, 55।
ਕਿੰਨੇ ਫੁੱਟ ਲਿਆਂਦਾ ਬਾਈ? ਸਪਰੇ?
ਸਪਰੇਅ ਵੀ 55। ਜਿਹੜਾ ਆਪਣਾ ਇਹ ਆ ਬਾਈ ਸਪਰੈਡਰ, ਇਹ ਜਦੋਂ ਆਪਾਂ ਇਹਦੇ ਵਿੱਚ ਖਾਦ ਪਾਉਣੀ ਆ ਉਦੋਂ ਥੱਲੇ ਆ ਜਾਂਦਾ।
ਠੀਕ ਹੈ ਜੀ।
ਵਰਕ ਕਰਦਾ ਇਹ ਅਪ ਡਾਊਨ। ਹਾਈਡ੍ਰੋਲਿਕ ਨਾਲ ਆਪਰੇਟਡ ਆ, ਹਾਈਡ੍ਰੋਲਿਕ ਨਾਲ ਆਪਰੇਟਡ ਆ। ਅੱਗੇ ਇਹਦੇ ਡਿਸਟ੍ਰੀਬਿਊਟਰ ਲੱਗਿਆ ਸਾਰੇ, ਤੇ ਜਦੋਂ ਆਪਾਂ ਸਿੱਟਣੀ ਆ ਖਾਦ ਉਦੋਂ ਉੱਚਾ ਚੱਕ। ਉਸ ਤੋਂ ਬਾਅਦ ਇਹ ਜੇ ਆਪਣੀ ਮਸ਼ੀਨ ਕਈ ਵਾਰ ਬਹਿ ਜੇ ਤਾਂ ਹਾਂ ਇਹਦੇ ਜੈਕ ਸਿਸਟਮ ਲੱਗਿਆ ਆਪਣਾ ਨਾਲ, ਇਹ ਡਹੀਆਂ ਨਾਲ ਉੱਪਰ ਚੱਕੀ ਜਾਂਦੀ।
ਠੀਕ ਹੈ। ਇਹ ਵੀ ਪ੍ਰੈਸ਼ਰਾਈਜ਼ ਜੈਕ
ਇਹ ਵੀ ਪ੍ਰੈਸ਼ਰ ਹੈ ਬਾਈ, ਇਹ ਸਾਰਾ ਉੱਪਰ ਹੀ ਡਰਾਈਵਰ ਕੋਲ ਹੀ ਸਾਰੇ ਕੰਟਰੋਲ ਆ ਬਾਈ। ਬਾਕੀ ਇਹ ਆਪਣੀ ਮਸ਼ੀਨ ਬਾਈ ਸਬਸਿਡੀ ਚ ਪਾਸ ਆ। ਸਬਸਿਡੀ ਇਹਦੇ ਤੇ ਬਾਈ ਜੀ, ਜੇ ਤਾਂ ਆਪਣੀ ਲੇਡੀਜ਼ ਦੇ ਨਾਂ ਤੇ ਭਰੀ ਵੀ ਆ, ਨਿਕਲੀ ਹੋਈ ਆ, ਤਾਂ ਪੰਜਾਬ 'ਚ ਇਸ ਟਾਈਮ 4 ਲੱਖ ਆ। ਤੇ ਜੇ ਜੈਂਟਸ ਜਨਰਲ ਦੇ ਨਾਂ ਤੇ ਆ ਤਾਂ ਉਹ ਪਹਿਲਾਂ ਨਿਕਲੀ ਹੋਣੀ ਚਾਹੀਦੀ ਆ। ਕਈ ਬੰਦੇ ਫਿਰ ਪੁੱਛ ਲੈਂਦੇ ਆ ਬਾਈ ਸਬਸਿਡੀ ਕੱਟ ਕੇ ਦੋਗੇ, ਪਰ ਸਬਸਿਡੀ ਬੰਦੇ ਦੀ ਆਪਦੀ ਭਰ ਕੇ ਉਦੋਂ ਬਾਅਦ ਆਈ ਹੋਣੀ ਚਾਹੀਦੀ ਆ ਬਾਈ। ਜੈਂਟਸ ਦੇ ਨਾਂ ਤੇ 3.20 ਆ। ਜੇ ਕਿਸੇ ਜੈਂਟਸ ਦੇ 5 ਕਿੱਲਿਆਂ ਤੋਂ ਘੱਟ ਆ ਖੇਤੀ ਤਾਂ ਉਹਦੇ ਨਾਂ ਤੇ ਵੀ 4 ਲੱਖ ਆ, SC BC 4 lakh.
ਇਹਦੇ ਚ ਆਪਣਾ ਦੋ ਮਾਡਲ, ਇੱਕ ਏਸੀ ਕੈਬਨ ਚ ਵੀ ਬਣਦਾ ਬਾਈ, ਜੇ ਕਿਸੇ ਨੇ ਉਹ ਤਿਆਰ ਕਰਾਉਣਾ ਉਹ ਵੀ ਤਿਆਰ ਕਰਦੇ ਆਪਾਂ। ਇਹ ਹੈਗਾ ਨਾਨ ਏਸੀ ਬਾਈ, ਇੰਜਣ ਇਹ ਚ ਕਿਰਲੋਸਕਰ ਦਾ।
ਬਾਕੀ ਬਈ ਹੁਣ ਜਿਵੇਂ ਸਪਰੇਹਾਂ ਦਾ ਟਾਈਮ ਚੱਲ ਰਿਹਾ, ਤਾਂ ਤੁਸੀਂ ਇਸ ਟਾਈਮ 'ਤੇ ਬਾਈਆਂ ਨਾਲ ਕੰਟੈਕਟ ਕਰਕੇ ਬੂਮਰ ਲੈ ਸਕਦੇ ਹੋਗੇ। ਸਪਰੇਹਾਂ ਦਾ ਹੁਣ ਪੂਰਾ ਜ਼ੋਰ ਚੱਲ ਰਿਹਾ ਹੈਗਾ ਛਿੜਕਣ ਦਾ। ਇੱਧਰ ਆ ਹਿੱਸੇ ਪਏ ਨੇ ਮਸ਼ੀਨਾਂ ਦੇ, ਕੰਬਾਈਨਾਂ ਦੇ, ਵੱਡੀਆਂ ਦੇ ਹਿੱਸੇ। ਜੇਕਰ ਕੋਈ ਵੀ ਕਿਸਾਨ ਭਰਾ ਲੈਣਾ ਚਾਹੁੰਦਾ ਹੈਗਾ ਤਾਂ ਇਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਲੈ ਸਕਦੇ ਹੋ। ਪੂਰੇ ਵਧੀਆ ਮਜ਼ਬੂਤ ਹਿੱਸੇ ਬਣਾਏ ਹੋਏ ਨੇ। ਇਹ ਹੈਗਾ ਵੱਡੀ ਕੰਬਾਈਨ ਦਾ ਹਿੱਸਾ, ਬਲੈਕ ਕਲਰ ਦੇ ਵਿੱਚ ਆ ਗਿਆ। ਇਹ ਫਰੰਟ ਵਾਲਾ ਹਿੱਸਾ ਆ ਗਿਆ ਇਹਦਾ, ਅਤੇ ਦੂਸਰਾ ਸੀਗਾ ਉਹ ਬੈਕ ਸਾਈਡ ਵਾਲਾ ਸੀਗਾ ਹਿੱਸਾ 4x4 ਵਾਲਾ। ਅਤੇ ਪੂਰੇ ਵਧੀਆ ਹਿੱਸੇ ਬਣਾਏ ਸੀਗੇ। ਅੱਗੇ ਹੋਰ ਮੇਲਾ ਦਿਖਾਉਣਾ ਤੁਹਾਨੂੰ ਆਪਾਂ ਚੱਲ ਕੇ। ਅੱਗੇ ਹੁਣ ਤੁਸੀਂ ਇਹ ਦੇਖੋ, ਉੱਤਮ ਵਾਲਿਆਂ ਦੀ ਸਟਾਲ ਲੱਗੀ ਹੋਈ ਸੀ। ਇਹਨਾਂ ਨੇ ਵੀ ਆਪਣੇ ਜਿਹੜੇ ਨਵੇਂ ਪ੍ਰੋਡਕਟ ਲਾਂਚ ਕੀਤੇ ਨੇ, ਉਹ ਲੈ ਕੇ ਆਏ ਸੀ ਇੱਥੇ ਦਿਖਾਉਣ ਦੇ ਲਈ, ਮਸ਼ਹੂਰੀ ਕਰਨ ਦੇ ਲਈ ਉਹਨਾਂ ਦੀ ਉੱਤਮ ਵਾਲੇ। ਇਹਨਾਂ ਦੇ ਵਿੱਚ ਇੱਕ ਤਾਂ ਸੁੰਡੀ ਵਾਲਾ ਇਹਨਾਂ ਨੇ ਇਹ ਸਾਹਮਣੇ ਜਿਹੜਾ ਪ੍ਰੋਡਕਟ ਪਿਆ ਹੈਗਾ ਇਹ ਲਾਂਚ ਕਰਿਆ ਹੈਗਾ, ਅਤੇ ਇੱਕ ਨਾਲ ਹੀ ਇਹਨਾਂ ਦੇ ਪਿਛਲੇ ਪਾਸੇ ਨੇ ਚੈਸ ਪਈ ਆ, ਉਹ ਵੀ ਲਾਂਚ ਕਰੀ ਇਹਨਾਂ ਨੇ। ਹੋਰ ਵੀ ਨਵੇਂ ਨਵੇਂ ਪ੍ਰੋਡਕਟ ਆ ਜਿਹੜੇ ਉਹ ਲਾਂਚ ਕੀਤੇ ਨੇ, ਜਿਹੜੇ ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਇਹ ਸਾਰੇ ਨਵੇਂ ਕੱਢੇ ਨੇ ਇਹਨਾਂ ਨੇ, ਲੈ ਕੇ ਆਏ ਨੇ ਮੇਲੇ ਦੇ ਉੱਪਰ ਇਹ। ਅੱਗੇ ਆਪਾਂ ਹੋਰ ਮੇਲਾ ਦਿਖਾਉਣੇ ਤੁਹਾਨੂੰ ਚੱਲ ਕੇ ਕੋਈ ਨਵੀਂ ਸਟਾਲ 'ਤੇ। ਅੱਗੇ ਆ ਗਏ ਬਾਈ ਇਹ ਚਾਨੀ ਵਾਲਿਆਂ ਦੇ ਰੀਪਰ, ਪੰਜਾਬ ਦੇ ਵਿੱਚ ਬਹੁਤ ਮਸ਼ਹੂਰ ਨੇ। ਜੇ ਇਹਨਾਂ ਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਜਿਹੜਾ ਇਹਨਾਂ ਦਾ ਪੈਡੀ ਸਟਰਾ ਚੌਪਰ ਹੈਗਾ, ਉਹ ਹੈਗਾ 3,35,000 ਤੋਂ ਸਟਾਰਟਿੰਗ ਆ, 7.5 ਫੁੱਟਾ ਕਟਰ। ਅਤੇ ਬਾਕੀ ਨਾਲ ਹੀ ਜੇ ਸਿੰਪਲ ਰੀਪਰ ਦੀ ਆਪਾਂ ਗੱਲ ਕਰੀਏ ਤਾਂ ਉਹ ਹੈਗਾ 4 ਲੱਖ ਤੋਂ ਸਟਾਰਟਿੰਗ ਆ, 7.5 ਫੁੱਟਾ ਕਟਰ ਆ, 8.5 ਵੀ ਲੈ ਸਕਦੇ ਹਾਂ ਆਪਾਂ, 54 ਅਤੇ 64 ਇੰਚੀ ਦੇ ਵਿੱਚ ਵੀ ਆਪਾਂ ਨੂੰ ਮਿਲ ਜਾਣਗੇ ਇਹ। ਤੁਸੀਂ ਦੇਖ ਕੇ ਲੈ ਸਕਦੇ ਹੋ ਬਾਈ ਨਾਲ ਕੰਟੈਕਟ ਕਰਕੇ। ਬਹੁਤ ਹੈਵੀ ਰੀਪਰ ਬਣਾਏ ਹੋਏ ਨੇ ਇਹ। ਇਸ ਵਾਰ ਇਹਨਾਂ ਦੀ ਬਹੁਤ ਚਰਚਾ ਹੋ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਮਾਲ ਆ ਜਿਹੜਾ ਬਹੁਤ ਵਧੀਆ ਲਾਉਂਦੇ ਨੇ ਅਤੇ ਬਾਕੀ ਰੰਗ ਦੀ ਕੁਆਲਿਟੀ ਬਹੁਤ ਵਧੀਆ ਇਹਨਾਂ ਦੀ, ਅਤੇ ਲੋਹਾ ਵੀ ਪੂਰਾ ਹੈਵੀ ਲਾਉਂਦੇ ਨੇ। ਇੱਕ ਪੱਖੇ ਵਾਲੀ ਮਸ਼ੀਨ ਆ ਇਹ, ਲੋਹਾ ਪੂਰਾ ਹੈਵੀ ਲੱਗਿਆ ਹੋਇਆ ਇਹਦੇ ਉੱਪਰ। ਬਾਕੀ ਇਹਨਾਂ ਨਾਲ ਤੁਸੀਂ ਕੰਟੈਕਟ ਕਰਕੇ ਬਾਈਆਂ ਨਾਲ ਜਾਣਕਾਰੀ ਲੈ ਸਕਦੇ ਹੋ ਜੇਕਰ ਲੈਣਾ ਕਿਸੇ ਵੀ ਕਿਸਾਨ ਭਰਾ ਨੇ ਰੀਪਰ ਇਹ। ਅੱਗੇ ਆਪਾਂ ਤੁਹਾਨੂੰ ਦਿਖਾਉਣਾ ਹੈ ਸਰਦਾਰ ਵਾਲਿਆਂ ਦੇ ਰੂਟਾਵੀਟਰ ਆ ਗਏ। ਇਹਨਾਂ ਨੇ ਵੀ ਸਟਾਲ ਲਾਈ ਸੀ ਬਹੁਤ ਵੱਡੀ ਇੱਥੇ। ਇਹਨਾਂ ਦਾ ਇਹ ਮਿੰਨੀ ਰੂਟਾਵੀਟਰ ਆ ਜਿਹੜਾ ਬਾਗਾਂ ਦੇ ਵਿੱਚ ਕੰਮ ਆਉਂਦਾ ਛੋਟੇ ਕਿਸਾਨ ਭਰਾਵਾਂ ਦੇ ਲਈ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਵੀ ਮੇਲਾ ਦਿਖਾਵਾਂਗੇ, ਇੱਥੇ ਕੀ ਕੀ ਆਇਆ ਸੀਗਾ ਸਾਰੀ ਆਪਾਂ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ।